ਅੰਮ੍ਰਿਤਪਾਲ ਮਹਿਰੋਂ ਹਜੇ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਹੈ। ਉਹਨਾਂ ਦਾ ਇੱਕ ਤਾਂ ਇੰਸਟਾਗ੍ਰਾਮ ਬੰਦ ਕਰ ਦਿੱਤਾ ਗਿਆ, ਦੂਜਾ ਬਠਿੰਡਾ ਪੁਲਿਸ ਵੱਲੋਂ ਅੱਜ ਅਲਰਟ ਜਾਰੀ ਕੀਤਾ ਗਿਆ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਨੂੰ ਲੈ ਕੇ। ਬਾਕੀ ਜ਼ਿਲ੍ਹਿਆਂ ਨੂੰ ਹੁਕਮ ਦਿੱਤੇ ਗਏ ਆ ਬਈ ਜਿੱਥੇ ਵੀ ਅੰਮ੍ਰਿਤਪਾਲ ਦੀ ਜੇ ਕਿਤੇ ਨੂੰ ਸੂਹ ਮਿਲਦੀ ਹੈ ਤੇ ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਹੁਣ ਇਹ ਨਹੀਂ ਪਤਾ ਬਈ ਉਹਨਾਂ ਨੂੰ ਧਮਕੀਆਂ ਦੇ ਕੌਣ ਰਿਹਾ, ਕਿਉਂਕਿ ਉੱਥੇ ਤਾਂ ਜੇ ਵੇਖਿਆ ਜਾਵੇ ਅੰਮ੍ਰਿਤਪਾਲ ਮਹਿਰੋਂ ਨੇ ਤਾਂ ਇੱਕ ਵੀਡੀਓ ਪਾਈ ਸੀਗੀ। ਉਹ ਕਹਿੰਦਾ ਸੀ ਜਿਹੜੇ ਜਿਹੜੇ ਗਲਤ ਹੈ, ਜਿਹੜੇ ਅਸ਼ਲੀਲਤਾ ਫੈਲਾਉਂਦੇ ਆ, ਉਹ ਬਈ ਬੰਦ ਕਰ ਦਿਓ। ਜਿਨ੍ਹਾਂ ਕੋਲੇ ਵੀਡੀਓ ਜਿਹੜੇ ਪਾ ਚੁੱਕੇ ਆ, ਉਹ ਵੀਡੀਓ ਡਿਲੀਟ ਕਰ ਦਿਓ। ਉਹਨਾਂ ਨੇ ਕਰਤੀਆਂ ਡਿਲੀਟ, ਉਹ ਕਹਿੰਦੇ ਸੀ ਅਸੀਂ ਡਿਲੀਟ ਕਰਤੀਆਂ। ਕਈਆਂ ਨੇ ਵੀਡੀਓ ਇੰਸਟਾਗ੍ਰਾਮ ਤੇ ਆਪਦੀਆਂ ਪਾ ਕੇ ਮਾਫੀ ਵੀ ਮੰਗ ਲਈ ਹੈ। ਇਹਦੇ ਵਿੱਚ ਹੁਣ ਇਹ ਨਹੀਂ ਪਤਾ ਲੱਗਦਾ ਪਿਆ ਬਈ ਇਹਨਾਂ ਨੂੰ ਧਮਕੀਆਂ ਕੌਣ ਦੇ ਰਿਹਾ। ਪ੍ਰੀਤ ਜੱਟੀ ਜਿਹੜੀ ਕੁੜੀ ਹੈ, ਉਹਦੇ ਵਿੱਚ ਉਹ ਕੁੜੀ ਕੱਲ੍ਹ ਆਈ ਸ਼ਾਮ ਨੂੰ, ਉਹਨੇ ਲਾਈਵ ਆ ਕੇ ਕਿਹਾ ਵੀ ਮੈਨੂੰ ਧਮਕੀਆਂ ਆ ਰਹੀਆਂ ਵਿਦੇਸ਼ੀ ਫੋਨ ਤੋਂ, ਵਿਦੇਸ਼ੀ ਨੰਬਰਾਂ ਤੋਂ ਮੈਨੂੰ ਧਮਕੀਆਂ ਆ ਰਹੀਆਂ। ਤੇ ਐਂ ਹੀ ਜਿਹੜੇ ਜੱਟ ਬਾਬੇ ਬਾਂਦਰਾਂ ਤੋਂ ਪੇਜ ਚਲਾਉਂਦੇ ਆ, ਉਹ ਵੀ ਕਹਿੰਦੇ ਸਾਨੂੰ ਵਿਦੇਸ਼ੀ ਨੰਬਰਾਂ ਤੋਂ ਧਮਕੀਆਂ ਆ ਰਹੀਆਂ। ਤੇ ਇਹ ਨਾ ਹੋਵੇ ਵੀ ਕਿਤੇ ਸਾਡਾ ਟਾਈਮ ਕੋਈ ਹੋਰ ਚੱਕ ਜਾਵੇ ਤੇ ਅੰਮ੍ਰਿਤਪਾਲ ਦਾ ਸਾਨੂੰ ਐਂ ਲੱਗੇ ਵੀ ਉਹਨਾਂ ਨੇ ਸਾਨੂੰ ਕਿਹਾ ਸੀ ਤੇ ਸਾਡੇ ਤੇ ਇਹ ਕਾਰਵਾਈ ਤਾਂ ਹੋ ਗਈ ਹੈ।
ਪੰਜਾਬ ਦੇ ਵਿੱਚ ਵਾਪਰੀ ਕੱਲ੍ਹ ਦੀ ਘਟਨਾ ਨੂੰ ਲੈ ਕੇ ਵੱਖ-ਵੱਖ ਚੈਨਲਾਂ ਦੇ ਉੱਪਰ ਵੱਖ-ਵੱਖ ਡਿਬੇਟਾਂ ਚੱਲ ਰਹੀਆਂ। ਕੋਈ ਅੰਮ੍ਰਿਤਪਾਲ ਮਹਿਰੋਂ ਨੂੰ ਸਹੀ ਦੱਸ ਰਿਹਾ ਹੈ ਤੇ ਕੋਈ ਗਲਤ ਕਹਿ ਰਿਹਾ ਹੈ। ਲਗਾਤਾਰ ਜੋ ਐਕਟਿਵ ਹੈ ਸੋਸ਼ਲ ਮੀਡੀਆ ਦੇ ਉੱਪਰ ਲੜਕੀਆਂ, ਉਹਨਾਂ ਨੂੰ ਧਮਕੀਆਂ ਵੀ ਮਿਲ ਰਹੀਆਂ, ਅਕਾਊਂਟ ਡਿਲੀਟ ਕਰ ਦਿਓ। ਇਹ ਸਾਰੇ ਗੱਲਬਾਤ ਕਰਨ ਲਈ ਜਗਦੀਸ਼ ਆਪਣੇ ਨਾਲ ਹੈਗੀ ਹੈ, ਕਰਦੇ ਹਾਂ ਗੱਲਬਾਤ। ਜਗਦੀਸ਼ ਜੀ, ਪਹਿਲੇ ਅਪਡੇਟ ਕੀ ਹੈ ਇਹਦੇ ਵਿੱਚ ਨਵੀਂ ਅੰਮ੍ਰਿਤਪਾਲ ਦੇ ਵਿੱਚ ਹੁਣ ਆਈ?
ਅੰਮ੍ਰਿਤਪਾਲ ਦੇ ਵਿੱਚ ਜੀ, ਅੰਮ੍ਰਿਤਪਾਲ ਮਹਿਰੋਂ ਦਾ ਕੱਲ੍ਹ ਸਾਰਿਆਂ ਨੂੰ ਸੀਨ ਪਤਾ ਹੀ ਹੈ ਬਈ ਕਮਲ ਕੌਰ ਜਿਹੜੀ ਕਿ ਕੰਚਨ ਕੁਮਾਰੀ ਸੀਗੀ, ਉਹਦਾ ਮਰਡਰ ਹੁੰਦਾ। ਉਸ ਤੋਂ ਬਾਅਦ ਪੁਲਿਸ ਵੱਲੋਂ ਤਫਤੀਸ਼ ਜਾਰੀ ਕੀਤੀ ਜਾਂਦੀ ਹੈ। ਤਫਤੀਸ਼ ਦੇ ਵਿੱਚ ਜਦੋਂ ਪਤਾ ਲੱਗਦਾ ਬਈ ਇਹਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਦੇ ਦੋ ਸਾਥੀ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਅੰਮ੍ਰਿਤਪਾਲ ਮਹਿਰੋਂ ਹਜੇ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਹੈ। ਪੁਲਿਸ ਵੱਲੋਂ ਹੁਣ ਜਿਹੜਾ ਅੱਜ ਦੀ ਜਿਹੜੀ ਤਾਜ਼ਾ ਅਪਡੇਟ ਆ, ਉਹਦੇ ਵਿੱਚ ਉਹਨਾਂ ਦਾ ਇੱਕ ਤਾਂ ਇੰਸਟਾਗ੍ਰਾਮ ਬੰਦ ਕਰ ਦਿੱਤਾ ਗਿਆ, ਕਿਉਂਕਿ ਉਸ ਇੰਸਟਾਗ੍ਰਾਮ ਪੇਜ ਤੋਂ ਇਨਫਲੂਐਂਸਰ ਆ ਜਿੰਨੇ, ਜਿਹੜੇ ਵੀਡੀਓ ਪਾਉਂਦੇ ਆ, ਜ਼ਿਆਦਾਤਰ ਕੁੜੀਆਂ ਵੀਡੀਓ ਪਾਉਂਦੀਆਂ, ਉਹ ਹੁੰਦੇ ਆ ਕਈ ਅਸ਼ਲੀਲਤਾ ਵਿੱਚ ਹੁੰਦੀ ਆ, ਉਹਨਾਂ ਨੂੰ ਲੈ ਕੇ ਇਹ ਉੱਥੋਂ ਵੀਡੀਓ ਆਉਂਦੀਆਂ ਸੀ, ਤਾਂ ਕਰਕੇ ਉਹਨਾਂ ਨੇ ਇੰਸਟਾਗ੍ਰਾਮ ਬੈਨ ਕਰ ਦਿੱਤਾ। ਦੂਜਾ ਬਠਿੰਡਾ ਪੁਲਿਸ ਵੱਲੋਂ ਅੱਜ ਅਲਰਟ ਜਾਰੀ ਕੀਤਾ ਗਿਆ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਨੂੰ ਲੈ ਕੇ। ਬਾਕੀ ਜ਼ਿਲ੍ਹਿਆਂ ਨੂੰ ਹੁਕਮ ਦਿੱਤੇ ਗਏ ਆ ਬਈ ਜਿੱਥੇ ਵੀ ਅੰਮ੍ਰਿਤਪਾਲ ਦੀ ਜੇ ਕਿਤੇ ਨੂੰ ਸੂਹ ਮਿਲਦੀ ਹੈ ਤੇ ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਜੇ ਵੇਖਿਆ ਜਾਵੇ ਬਈ ਇੱਕ ਕਮਲ ਕੌਰ ਦੀ ਜਿਹੜੀ ਮਰਡਰ ਹੋਇਆ, ਉਸ ਤੋਂ ਬਾਅਦ ਇਨਫਲੂਐਂਸਰਾਂ ਨੂੰ ਜਿਹੜੀਆਂ ਧਮਕੀਆਂ ਆ ਰਹੀਆਂ, ਉਸ ਦੇ ਨਾਲ ਕਿਤੇ ਨਾ ਕਿਤੇ ਉਹਨਾਂ 'ਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ। ਜਿਹੜੀ ਵੱਡੀ ਗੱਲ ਆ, ਉਹਦੇ ਵਿੱਚ ਉਹ ਕਈ ਆਪਣੇ ਆਪ ਹੀ ਜੇ ਕਹੀਏ ਖੁੱਡਾਂ ਚੋਂ ਬਾਹਰ ਨਿਕਲੇ, ਉਹਨਾਂ ਨੂੰ ਧਮਕੀਆਂ ਨੂੰ ਡਰ ਕੇ ਉਹ ਉਹਨਾਂ ਨੇ ਕੁਝ ਜਿਵੇਂ ਦੀਪਿਕਾ ਲੂਥਰਾ, ਉਹ ਸੀਪੀ ਦੇ ਕੱਲ੍ਹ ਪੇਸ਼ ਹੋਈ ਸੀਗੀ ਅੰਮ੍ਰਿਤਸਰ, ਉਹਨਾਂ ਨੇ ਸਿਕਿਉਰਿਟੀ ਦੀ ਮੰਗ ਕੀਤੀ ਸੀਗੀ ਵੀ ਮੈਨੂੰ ਧਮਕੀਆਂ ਬਹੁਤ ਆ ਰਹੀਆਂ।
ਤੇ ਇੱਕ ਜੱਟ ਬਾਬੇ ਪੇਜ ਵਾਲੇ ਆ, ਉਹਨਾਂ ਨੂੰ ਵੀ ਧਮਕੀਆਂ ਆਈਆਂ। ਜੱਟ ਰੈਕਰਡਸ ਵਾਲੇ ਆ, ਉਹਨਾਂ ਨੂੰ ਉਹ ਕਹਿੰਦੇ ਸਾਨੂੰ ਧਮਕੀਆਂ ਆ ਰਹੀਆਂ। ਹੁਣ ਇਹ ਨਹੀਂ ਪਤਾ ਵੀ ਉਹਨਾਂ ਨੂੰ ਧਮਕੀਆਂ ਦੇ ਕੌਣ ਰਿਹਾ, ਕਿਉਂਕਿ ਉੱਥੇ ਤਾਂ ਜੇ ਵੇਖਿਆ ਜਾਵੇ ਅੰਮ੍ਰਿਤਪਾਲ ਮਹਿਰੋਂ ਨੇ ਤਾਂ ਇੱਕ ਵੀਡੀਓ ਪਾਈ ਸੀਗੀ। ਉਹ ਕਹਿੰਦਾ ਸੀ ਜਿਹੜੇ ਜਿਹੜੇ ਗਲਤ ਹੈ, ਜਿਹੜੇ ਅਸ਼ਲੀਲਤਾ ਫੈਲਾਉਂਦੇ ਆ, ਉਹ ਬਈ ਬੰਦ ਕਰ ਦੇਣ, ਜਿਨ੍ਹਾਂ ਕੋਲੇ ਵੀਡੀਓ ਜਿਹੜੇ ਪਾ ਚੁੱਕੇ ਆ ਉਹ ਵੀਡੀਓ ਡਿਲੀਟ ਕਰ ਦਿਓ। ਉਹਨਾਂ ਨੇ ਕਰਤੀਆਂ ਡਿਲੀਟ, ਉਹ ਕਹਿੰਦੇ ਸੀ ਅਸੀਂ ਡਿਲੀਟ ਕਰਤੀਆਂ। ਕਈਆਂ ਨੇ ਵੀਡੀਓ ਇੰਸਟਾਗ੍ਰਾਮ ਤੇ ਆਪਦੀਆਂ ਪਾ ਕੇ ਮਾਫੀ ਵੀ ਮੰਗ ਲਈ ਹੈ। ਇਹਦੇ ਵਿੱਚ ਹੁਣ ਐ ਨਹੀਂ ਪਤਾ ਲੱਗਦਾ ਪਿਆ ਬਈ ਇਹਨਾਂ ਨੂੰ ਧਮਕੀਆਂ ਕੌਣ ਦੇ ਰਿਹਾ। ਕੱਲ ਇੱਕ
ਪ੍ਰੀਤ ਜੱਟੀ।
ਪ੍ਰੀਤ ਜੱਟੀ, ਮੇਰੇ ਮੂੰਹੋਂ ਕੌਰ ਜੱਟੀ ਨਿਕਲ ਰਿਹਾ ਸੀ, ਪ੍ਰੀਤ ਜੱਟੀ ਜਿਹੜੀ ਕੁੜੀ ਹੈ, ਉਹਦੇ ਵਿੱਚ ਉਹ ਕੁੜੀ ਕੱਲ ਆਈ ਸ਼ਾਮ ਨੂੰ, ਉਹਨੇ ਲਾਈਵ ਆ ਕੇ ਕਿਹਾ ਵੀ ਮੈਨੂੰ ਧਮਕੀਆਂ ਆ ਰਹੀਆਂ ਵਿਦੇਸ਼ੀ ਫੋਨ ਤੋਂ, ਵਿਦੇਸ਼ੀ ਨੰਬਰਾਂ ਤੋਂ ਮੈਨੂੰ ਧਮਕੀਆਂ ਆ ਰਹੀਆਂ। ਤੇ ਐਂ ਜਿਹੜੇ ਜੱਟ ਬਾਬੇ ਬਾਂਦਰਾਂ ਤੋਂ ਪੇਜ ਚਲਾਉਂਦੇ ਆ, ਉਹ ਵੀ ਕਹਿੰਦੇ ਸਾਨੂੰ ਵਿਦੇਸ਼ੀ ਨੰਬਰਾਂ ਤੋਂ ਧਮਕੀਆਂ ਆ ਰਹੀਆਂ। ਤੇ ਇਹ ਨਾ ਹੋਵੇ ਵੀ ਕਿਤੇ ਸਾਡਾ ਟਾਈਮ ਕੋਈ ਹੋਰ ਚੱਕ ਜਾਵੇ ਤੇ ਅੰਮ੍ਰਿਤਪਾਲ ਦਾ ਸਾਨੂੰ ਐਂ ਲੱਗੇ ਬਈ ਇਹਨਾਂ ਦੀ ਅਸੀਂ ਵੀਡੀਓ ਉਹ ਉਹਨਾਂ ਨੇ ਸਾਨੂੰ ਕਿਹਾ ਸੀ ਤੇ ਸਾਡੇ ਤੇ ਇਹ ਕਾਰਵਾਈ ਤਾਂ ਹੋ ਗਈ ਹੈ। ਉਹਨਾਂ ਨੇ ਵੀ ਸੁਰੱਖਿਆ ਮੰਗੀ ਹੈ ਬਈ ਸਾਨੂੰ ਵੀ ਸੁਰੱਖਿਆ ਦਿੱਤੀ ਜਾਵੇ। ਇਹਦੇ ਵਿੱਚ ਪੁਲਿਸ ਨੇ ਅੱਜ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਨੂੰ ਐਂ ਆ ਬਈ ਜਲਦੀ ਤੋਂ ਜਲਦੀ ਅੰਮ੍ਰਿਤਪਾਲ ਮਹਿਰੋਂ ਜਿੱਥੇ ਵੀ ਆ ਉਹਦੀ ਗ੍ਰਿਫਤਾਰੀ ਕੀਤੀ ਜਾਵੇ ਤੇ ਜਿਹੜੇ ਇਨਫਲੂਐਂਸਰ ਆ, ਜਿਹਨਾਂ ਨੂੰ ਧਮਕੀਆਂ ਆ ਰਹੀਆਂ, ਜਿਹੜੇ ਹੁਣ ਮਾਨਸਿਕ ਪਰੇਸ਼ਾਨ ਚੱਲ ਰਹੇ ਆ, ਵੀ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਰਾਹਤ।
ਮਾਨਸਿਕ ਪਰੇਸ਼ਾਨੀ ਦਾ ਕਾਰਨ ਤਾਂ ਇਹਨਾਂ ਦਾ ਆਪਦਾ ਹੀ ਹੈ ਨਾ ਵੀ ਤੁਸੀਂ ਚੰਦ ਛਿੱਲੜਾਂ ਦੀ ਖਾਤਰ ਜੇ ਮਤਲਬ ਕਹਿ ਦਈਏ ਆਪਾਂ ਸੱਭਿਆਚਾਰ ਨੂੰ ਗੰਧਲਾ ਕਰੋਗੇ ਹਨਾ, ਜੇ ਤੁਸੀਂ ਇਸ ਤਰ੍ਹਾਂ ਦੀਆਂ ਵੀਡੀਓ ਪਾਵਾਂਗੇ। ਦੀਪਕ ਲੁਥਰਾ ਦੀ ਤਾਂ ਚਲੋ ਆਪਾਂ ਦੇਖੀਆਂ ਵੀਡੀਓ, ਪ੍ਰੀਤ ਜੱਟੀ ਦੀਆਂ ਵੀ ਆਈਆਂ ਹਨਾ, ਬਾਂਦਰਾਂ ਵਾਲੇ ਬਾਬੇ ਜਿਹੜੇ ਉਹਨਾਂ ਦੀਆਂ ਵੀ ਆਈਆਂ ਕਈ ਵੀਡੀਓ। ਠੀਕ ਹੈ, ਤੁਸੀਂ ਪੈਸੇ ਆਉਂਦੇ ਆ, ਹਰੇਕ ਬੰਦੇ ਦੀ ਲੋੜ ਹੈ, ਪੈਸਾ ਮੁੱਖ ਹੈ, ਹਰੇਕ ਨੂੰ ਚਾਹੀਦਾ। ਪਹਿਲਾਂ ਹੀ ਸੋਚ ਸਮਝ ਕੇ ਉਨੀ ਕੁ ਵੀਡੀਓ, ਕਿਉਂਕਿ ਅਪਲੋਡ ਤਾਂ ਤੁਸੀਂ ਕਰ ਰਹੇ ਆ ਨਾ ਉਹਨੂੰ। ਇਹ ਤਾਂ ਹੈ ਨਹੀਂ ਵੀ ਤੁਸੀਂ ਲਾਈਵ ਕਰਕੇ ਬੈਠੇ ਆ, ਲਾਈਵ ਤਾਂ ਕੋਈ ਕਰ ਨਹੀਂ ਰਹੇਗੇ।
ਬਿਲਕੁਲ ਬਿਲਕੁਲ।
ਤੁਸੀਂ ਆਪ ਬਣਾ ਕੇ, ਆਪ ਡਬਲ ਮੀਨਿੰਗ ਗੱਲਾਂ ਕਰਕੇ, ਫਿਰ ਆਪ ਹੀ ਉਹਨੂੰ ਅਪਲੋਡ ਕਰਦੇ ਆ ਤੇ ਆਪ ਹੀ ਫਿਰ ਕਹਿੰਦੇ ਵੀ ਸਾਨੂੰ ਧਮਕੀਆਂ ਆਉਂਦੀਆਂ। ਇਹ ਪੰਜਾਬ ਹੈ, ਪੰਜਾਬ ਗੁਰੂਆਂ ਪੀਰਾਂ ਦਾ ਧਰਤੀ ਹੈ ਇੱਥੇ, ਹਨਾ, ਸੱਭਿਆਚਾਰ ਹੈ ਇੱਥੇ। ਤੁਸੀਂ ਇਸ ਤਰ੍ਹਾਂ ਦੀਆਂ ਵੀਡੀਓ ਪਹਿਲਾਂ ਹੀ ਨਾ ਅਪਲੋਡ ਕਰੋ, ਆਪ ਹੀ ਨਾ ਕਰੋ।
ਇਹਦੇ 'ਚ ਇਹ ਗੱਲ ਆ ਨਾ ਜੀ, ਇਹਨਾਂ ਨੂੰ ਜਿਹੜੇ ਇੱਕ ਵਿਦੇਸ਼, ਇਹਨਾਂ ਨੂੰ ਜਿਹੜਾ ਬਾਹਰਲਾ ਜੇ ਵੇਖ ਲਈਏ, ਕੰਟੈਂਟ ਵੇਖ ਲਈਏ, ਇਹ ਬਾਹਰਲੇ ਕੰਟੈਂਟ ਨੂੰ ਵੇਖ ਕੇ ਹੀ ਵਿਗੜੇ ਆ। ਇਹਨਾਂ ਨੂੰ ਐਂ ਸੀ ਸ਼ਾਇਦ ਜੇ ਵਿਦੇਸ਼ੀ ਧਰਤੀ ਤੇ ਕੁਝ ਹੋ ਸਕਦਾ ਤੇ ਪੰਜਾਬ ਦੀ ਧਰਤੀ ਤੇ ਵੀ ਇਹ ਕੁਝ ਹੋ ਸਕਦਾ, ਪਰ ਨਹੀਂ, ਪੰਜਾਬ ਜਿਹੜਾ ਉਹ ਵੱਖਰਾ ਸੂਬਾ, ਵਿਦੇਸ਼ੀ ਧਰਤੀਆਂ ਉੱਥੇ ਸਾਰਾ ਕੁਝ ਸ਼ਾਇਦ ਅਲਾਊਡ ਹੈ, ਉਹ ਕਰ ਸਕਦੇ ਆ। ਇੱਥੇ ਜੇ ਸਰਕਾਰ ਨੇ ਕੁਝ ਆਪਾਂ ਨੂੰ
ਗਾਈਡਲਾਈਨਸ ਦਿੱਤੀਆਂ
ਬਈ ਇਹ ਨਹੀਂ ਦਿੱਤਾਗਾ ਬਈ ਆਪਾਂ ਆਪਦੇ ਲੀੜੇ ਲਾਹ ਲਾ ਕੇ ਸੋਸ਼ਲ ਮੀਡੀਆ ਤੇ ਦਿਖਾਉਣਾ ਸ਼ੁਰੂ ਕਰ ਦਈਏ ਸਿਰਫ ਵਿਊ ਤੇ ਫੋਲੋਅਰ ਨੂੰ ਲੈ ਕੇ। ਹੁਣ ਕੱਲ ਦੀ ਇੱਕ ਹੈਰਾਨੀ ਹੋਈ, ਮੈਂ ਜਦੋਂ ਵੀਡੀਓ ਵੇਖੀ, ਉਹਦੇ 4-4.25 ਲੱਖ ਕਮਲ ਕੌਰ ਦੇ ਫੋਲੋਅਰ ਸੀਗੇ ਜਿੱਦਣ ਉਹਦੀ ਰਾਤ ਨੂੰ ਡੈਥ ਹੁੰਦੀ ਹੈ। ਉਸ ਤੋਂ ਬਾਅਦ 7, 7.5 ਲੱਖ ਫੋਲੋਅਰ ਹੋ ਗਿਆ, 3-4 ਲੱਖ ਉਹਦੀ ਡੈਥ ਤੋਂ ਬਾਅਦ ਫੋਲੋਅਰ ਵਧਣੇ।
ਇੱਥੋਂ ਇੱਕ ਗੱਲ ਇਹ ਵੀ ਲਾਈ ਜਾ ਸਕਦੀ ਹੈ ਬਈ ਠਰਕਿਆਂ ਦੀ ਵੀ ਕਮੀ ਨਹੀਂ, ਵੇਖਣ ਵਾਲਿਆਂ ਦੀ ਕੋਈ ਕਮੀ ਨਹੀਂ ਗੀ। ਜਿਹੜੇ
ਬਾਅਦ ਚੋਂ ਵੀ ਵੇਖਣਾ ਚਾਹੁੰਦੇ ਸੀ ਵੀ ਉਹ ਉਹਦੇ ਉੱਤੇ ਕੀ ਪਾਇਆ ਹੋਇਆ ਇਹੋ ਜਿਹਾ।
ਕਈਆਂ ਨੂੰ ਤਾਂ ਪਤਾ ਹੀ ਨਹੀਂ ਸੀ ਨਾ ਕਮਲ ਕੌਰ ਹੈ ਕੌਣ ਹੈ। ਉਹਨਾਂ ਸ਼ਾਇਦ ਆਪਾਂ ਵੀ ਹੁੰਨੇ ਆ, ਪਤਾ ਹੀ ਨਹੀਂ ਸੀਗਾ ਬਈ ਇਹ ਕੋਈ ਵੀਡੀਓ ਪਾ ਰਹੀ ਹੈ, ਕੋਈ ਨਹੀਂ ਪਾ ਰਹੀ, ਕਿਉਂਕਿ ਉਹ ਸਾਹਮਣੇ ਨਹੀਂ ਨਾ ਆਈਆਂ, ਕਿਉਂਕਿ ਇਹ ਐਲਗੋਰਿਦਮ ਹੈ ਜੀ। ਐਲਗੋਰਿਦਮ ਤੇ ਸਾਰਾ ਚੱਲਦਾ। ਜਿਹੜੇ ਤੁਸੀਂ ਇੱਕ ਵੀਡੀਓ ਵੇਖ ਲਈ, ਉਹ ਫੇਸਬੁੱਕ ਨੂੰ ਜਾਂ YouTube ਨੂੰ ਜਾਂ ਇੰਸਟਾਗ੍ਰਾਮ ਨੂੰ, ਉਹਨਾਂ ਨੂੰ ਪਤਾ ਲੱਗ ਜਾਂਦਾ ਇਹਦਾ ਟੇਸਟ ਕੀ ਹੈ।
ਸਟਿਲ ਦੀ ਗੱਲ ਹੈ ਨਾ, ਜੇ ਤੁਸੀਂ ਐਲਗੋਰਿਦਮ ਦੇ ਹਿਸਾਬ ਨਾਲ ਮਤਲਬ ਤੁਸੀਂ ਸਟਿਲ ਹੋ ਗਏ 15-20 ਸਕਿੰਟ ਕਿਸੇ ਵੀਡੀਓ ਤੇ ਲਗਾਤਾਰ ਉੱਤੇ ਸਟਿਲ ਬੈਠ ਗਏ, ਫਿਰ ਪਤਾ ਲੱਗ ਜਾਂਦਾ, ਮਾਈਂਡ ਪੜ੍ਹ ਲੈਂਦੇ, ਇਹ ਇਹੀ ਤੇ ਚੀਜ਼ ਹੈ, ਮਾਈਂਡ ਪੜ੍ਹ ਲੈਂਦੀ ਹੈ ਹਨਾ, ਵੀ ਤੁਹਾਨੂੰ ਇਸ ਤਰ੍ਹਾਂ ਦਾ ਟੇਸਟ ਪਸੰਦ ਹੈ, ਤਾਂ ਫਿਰ ਉਹਦੇ ਨਾਲ ਦੀਆਂ ਹੀ ਵੀਡੀਓ
ਅੱਗੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਆਪਣੇ। ਉਹਨਾਂ ਨੇ ਵੀ ਇਹੀ ਅੰਮ੍ਰਿਤਪਾਲ ਮਹਿਰੋਂ ਨੇ ਕਿਹਾ ਸੀ ਨਾ ਵੀ ਤੁਸੀਂ ਇਹ ਜਿਹੜੇ ਪੰਜਾਬ ਦੀ ਧਰਤੀ ਤੇ ਇਹ ਸੱਭਿਆਚਾਰਕ ਆਪਣਾ ਸੱਭਿਆਚਾਰ ਹੈ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ ਗੀ, ਤੁਸੀਂ ਵਰਗਲ ਡਬਲ ਮੀਨਿੰਗ ਗੱਲਾਂ, ਅਸ਼ਲੀਲਤਾ ਇਹ ਬੰਦ ਕਰੋ। ਕੋਈ ਗੱਲ ਗਲਤ ਵੀ ਨਹੀਂ ਗੀ ਬਈ ਇਹ ਚੀਜ਼ਾਂ ਜਿਹੜੇ ਬੰਦ ਹੋਣੀਆਂ ਚਾਹੀਦੀਆਂ ਤਾਂ ਸਰਕਾਰ ਵੱਲੋਂ ਹੀ ਚਾਹੀਦਾ, ਇਹਦੇ ਤੇ ਸੈਂਸਰ ਬਣਨਾ ਚਾਹੀਦਾ ਵੀ ਜੇ ਕੋਈ ਪਾਉਂਦਾ ਹੈ ਤੇ ਉਹਨੂੰ ਬੰਦ ਕਰਨਾ ਚਾਹੀਦਾ। ਹਾਂ, ਭਾਵੇਂ ਫੇਸਬੁੱਕ ਜਾਂ YouTube America ਤੋਂ ਚੱਲਦੀਆਂ, ਪਰ ਇਹਨਾਂ ਨੂੰ ਪੰਜਾਬ ਵਾਸਤੇ ਕੋਈ ਨਾ ਕੋਈ ਇਹਨਾਂ ਨੂੰ ਕਾਨੂੰਨ ਬਣਾ ਦੇਣਾ ਚਾਹੀਦਾ। ਥੋੜੇ ਦਿਨ ਪਹਿਲਾਂ ਦੀ ਮੈਂ ਆਪਣੇ ਆਪ ਦੀ ਇਹ ਗੱਲ ਹੀ ਦੱਸਦਾ ਸੀ, ਇੱਕ ਵੀਡੀਓ ਪਾਈ, ਚੰਗੇ ਲੀਡਰ ਦੀ ਵੀਡੀਓ ਪਾਈ, ਬਹੁਤ ਵਧੀਆ ਲੀਡਰ ਆ, ਪੰਜਾਬ ਦਾ ਨਾਮਚੀਨ ਲੀਡਰ ਆ, ਉਹਨਾਂ ਨੇ ਵੀਡੀਓ ਪਾਈ ਉਹਨਾਂ ਦੀ, ਉਹਨਾਂ ਤੇ ਸਟੇ ਲੈ ਲਿਆ। ਸਟੇ ਲੈਣ ਤੋਂ ਬਾਅਦ ਉਹ ਥੋੜਾ ਜਿਹਾ ਸਮਾਂ ਵੀਡੀਓ ਇੱਕ ਦਿਨ ਚੱਲੀ ਤੇ ਅਗਲੇ ਦਿਨ ਉਹ ਵੀਡੀਓ ਆਪਣੇ ਆਪ ਹੀ ਉੱਥੋਂ ਰਿਮੂਵ ਹੋ ਗਈ ਵੀਡੀਓ। ਤੇ ਉਹਨਾਂ ਨੇ ਸਾਨੂੰ ਇੱਕ ਨੋਟਿਸ ਪਾਤਾ ਵੀ ਜੇ ਵੀਡੀਓ ਦੇ ਵਿੱਚ ਸਾਨੂੰ ਲੀਗਲ ਨੋਟਿਸ ਮਿਲਿਆ ਤੇ ਉਸ ਕਰਕੇ ਅਸੀਂ ਵੀਡੀਓ ਇਹ ਤੁਹਾਡੀ ਰਿਮੂਵ ਕਰ ਰਹੇ ਹਾਂ। ਜੇ ਇੱਕ ਅਦਾਲਤ ਦੇ ਫੈਸਲੇ ਤੇ ਰਿਮੂਵ ਵੀਡੀਓ ਹੋ ਸਕਦੀ ਹੈ ਤੇ ਇਹਨਾਂ ਤੇ ਕੋਈ ਨਾ ਕੋਈ ਸੈਂਸਰ ਹੀ ਬਣ ਜਾਣਾ ਚਾਹੀਦਾ ਵੀ ਜਿਹੜਾ ਬੰਦਾ ਕੱਪੜੇ ਘੱਟ ਪਾ ਕੇ ਵੀਡੀਓ ਪਾਉਂਦਾ ਜਾਂ ਵਰਗਲ ਭਾਸ਼ਾ ਵਰਤਦਾ, ਡਬਲ ਮੀਨਿੰਗ ਭਾਸ਼ਾ ਜਿਹਨੂੰ ਕਹਿ ਦਈਏ ਵਰਤਦਾ, ਤੇ ਉਹਦੇ ਤੇ ਇਹ ਵੀਡੀਓ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹਨੂੰ ਆਪਣੇ ਆਪ ਹੀ ਫੇਸਬੁੱਕ ਨੂੰ ਕੁਝ ਘੰਟਿਆਂ ਬਾਅਦ ਇਹ ਵੀਡੀਓ ਰਿਮੂਵ ਕਰ ਦੇਣੀ ਚਾਹੀਦੀ ਹੈ ਤੇ ਉਹਦਾ ਜਿਹੜੀ ਆਪਦੀ ਗਾਈਡਲਾਈਨ ਆ ਉਹ ਤੇ ਲਾ ਦੇਣੀ ਚਾਹੀਦੀ ਹੈ ਵੀ ਤੁਹਾਡਾ ਪੇਜ 3 ਮਹੀਨੇ ਜਾਂ 6 ਮਹੀਨੇ ਲਈ ਬੈਨ ਰਹੂਗਾ। ਉਹ ਤੋਂ ਬਾਅਦ ਅਕਲ ਆ ਜੂਗੀ ਬੰਦਿਆਂ ਨੂੰ ਵੀ ਹਾਂ ਕਿੰਨੇ ਕੁ ਪੇਜ ਬਣਾਉਣਗੇ।
ਹਾਂ,
ਜਿਹੜਾ 4 ਲੱਖ ਪੇਜ ਚੱਲਦਾ, 4 ਲੱਖ ਫੋਲੋਵਰ ਵਾਲਾ ਪੇਜ ਚੱਲਦਾ ਤੇ ਉਹਦੇ ਤੇ ਵਿਊ ਵੀ 70-80 ਲੱਖ ਹੁੰਦੇ ਆ ਨਾ। ਜੇ 4 ਲੱਖ ਹੁੰਦਾ, 40-50 ਲੱਖ, 70 ਲੱਖ ਤੇ ਵਿਊ ਵੀ ਹੁੰਦਾ। ਜਿਹੜਾ ਨਵਾਂ ਪੇਜ ਬਣਾਊਗਾ ਤਾਂ ਤੇ ਵਿਊ ਹੀ ਨਹੀਂ ਹੋਣਾਗਾ ਤੇ ਆਪੇ ਉਹ ਟਿੱਕ ਹਾਰ ਹਾਰ ਕੇ ਬਹਿ ਜਾਣਗੇ। ਦੂਜੀ ਗੱਲ ਜਿਹੜੀ ਹੈਗੀ ਆ ਇੰਸਟਾਗ੍ਰਾਮ ਦੀ, ਇੰਸਟਾਗ੍ਰਾਮ ਅੱਜ ਕੱਲ੍ਹ ਬਹੁਤ ਚੱਲ ਪਿਆ। ਅੱਜ ਤੋਂ ਜੇ 5-7 ਸਾਲ ਦੀ ਪਹਿਲਾਂ ਗੱਲ ਕਰੀਏ ਤੇ ਇੰਸਟਾਗ੍ਰਾਮ ਨੂੰ ਕੋਈ ਪੁੱਛਦਾ ਨਹੀਂ ਸੀਗਾ।
ਮਤਲਬ ਤੁਸੀਂ ਵੀ ਅੱਜ ਹੀ ਡਾਊਨਲੋਡ ਕੀਤਾ, ਉਹ ਵੇਖਿਆ ਹੀ ਅੱਜ?
ਮੈਂ ਵੀ ਅੱਜ ਹੀ ਇੰਸਟਾਗ੍ਰਾਮ ਵੇਖਿਆ, ਕਿਉਂਕਿ ਮੈਨੂੰ ਉਹ ਪੁੱਛ ਰਹੇ ਸੀ ਵੀ ਚਲਾਉਂਦੇ ਨਹੀਂ, ਮੈਂ ਕਿਹਾ ਕਿਤੇ ਵੱਜ ਨਾ ਜਾਵੇ ਕਿਸੇ, ਮੈਨੂੰ ਤਾਂ ਆਪ ਨਹੀਂ ਚਲਾਉਣਾ ਆਉਂਦਾ ਹੈਗਾ। ਇੰਸਟਾਗ੍ਰਾਮ ਦੀ ਗੱਲ ਕਰੀਏ ਤੇ ਇੰਸਟਾਗ੍ਰਾਮ ਦੇ ਵਿੱਚੋਂ 1 ਰੁਪਿਆ ਨਹੀਂ ਆਉਂਦਾ ਹੈਗਾ, ਇੱਕ ਮੋਰੀ ਵਾਲਾ ਪੈਸਾ ਨਹੀਂ ਇੰਸਟਾਗ੍ਰਾਮ ਤੋਂ ਆਉਂਦਾ। ਹੁਣ ਜੇ ਵੇਖਿਆ ਜਾਵੇ ਇਹਨਾਂ ਨੂੰ ਪੈਸੇ ਕਿੱਥੋਂ ਆਉਂਦੇ ਆ ਫਿਰ?
ਪ੍ਰਮੋਸ਼ਨਾਂ?
ਪ੍ਰਮੋਸ਼ਨਾਂ ਤੋਂ। ਪ੍ਰਮੋਸ਼ਨਾਂ ਇਹ, ਹਾਂ, ਇਹ ਹੈ ਬਈ ਜੇ ਕਿਸੇ ਰੀਲ ਬਣਾ ਲਈ, ਉਹਨਾਂ ਤੋਂ 5000 ਲੈ ਲਿਆ। ਜੇ ਕਿਸੇ ਦੀ ਵੀਡੀਓ 4-5 ਮਿੰਟ ਦੀ ਬਣਾ ਕੇ ਪ੍ਰਮੋਸ਼ਨ ਕਰਤੀ, ਉਹਨਾਂ ਤੋਂ 20 ਤੋਂ ਕੋਈ ਲਿਮਟ ਹੀ ਨਹੀਂ ਗੀ।
ਕੋਈ ਆਪਦੇ ਹਿਸਾਬ ਨਾਲ ਹੈ, ਜਿੰਨਾ ਕੁ ਤੁਸੀਂ ਵਧੀਆ ਬੋਲ ਸਕਦੇ ਆ, ਜਿੰਨੀ ਕੁ ਵਧੀਆ ਗੱਲ ਕਰ ਸਕਦੇ ਆ।
ਜਿੰਨੇ ਮਰਜ਼ੀ ਉਹਨਾਂ ਨੂੰ ਪਤਾ ਹੁੰਦਾ ਨਾ ਇਹਦੇ ਕਿ ਫੋਲੋਵਰ ਇੰਨਾ, ਜੇ ਇਹਦੇ ਫੋਲੋਵਰ ਜੇ 4 ਲੱਖ ਫੋਲੋਵਰ ਹੈਗਾ ਤਾਂ ਇਹਦਾ ਮਤਲਬ it means ਇਹਦੇ 25 ਤੋਂ 30 ਹਜ਼ਾਰ ਰੁਪਈਆ ਇਹਦੀ ਕੀਮਤ ਹੋਊਗੀ ਘੱਟੋ ਘੱਟ ਇਹ ਵੀਡੀਓ ਪਾਉਣ ਦੀ। ਕਿਉਂਕਿ ਜਿਹੜਾ ਬੰਦਾ ਪ੍ਰਮੋਸ਼ਨ ਕਰਾਉਂਦਾ, ਉਹਨਾਂ ਨੂੰ ਸਾਰਾ ਪਤਾ ਹੁੰਦਾ ਬਈ ਕਿੰਨੇ ਪੈਸੇ 'ਚ ਇਹਨਾਂ ਨੇ ਪ੍ਰਮੋਸ਼ਨ ਕਰਨੀ ਹੈ। ਉਹ ਪ੍ਰਮੋਸ਼ਨਾਂ ਨੇ ਜੇ ਵੇਖਿਆ ਜਾਵੇ ਤਾਂ ਦਿਮਾਗ ਖਰਾਬ ਕਰਤਾ।
ਮੈਂ ਤੁਹਾਨੂੰ ਮੇਰੇ ਖਿਆਲ 'ਚ ਨਾ ਆਪਾਂ ਇਕੱਠਿਆਂ ਨੇ ਚੈਨਲ ਬਣਾਇਆ, ਮੇਰੇ ਖਿਆਲ 7 ਸਾਲ ਹੋ ਚੱਲੇ ਆ।
ਬਿਲਕੁਲ ਬਿਲਕੁਲ।
ਕਈਆਂ ਲੋਕਾਂ ਦੇ ਦਿਮਾਗ 'ਚ ਇਹ ਵੀ ਬੜਾ ਵੱਡਾ ਭੁਲੇਖਾ ਵੀ ਬੜੇ ਪੈਸੇ ਫੇਸਬੁੱਕ ਦਿੰਦੀ ਹੈ, ਬੜੇ ਪੈਸੇ YouTube ਦਿੰਦੀ ਹੈ।
ਬਹੁਤ ਪੈਸੇ ਦਿੰਦੀ ਹੈ, ਹਾਂ।
ਹਨਾ, ਇੰਸਟਾਗ੍ਰਾਮ ਪਤਾ ਨਹੀਂ ਕਿੰਨੇ ਕੁ ਡਾਲਰ ਸੁੱਟੀ ਜਾਂਦਾ ਹੈ।
ਬਿਲਕੁਲ ਬਿਲਕੁਲ।
ਹਨਾ, 8 ਸਾਲ ਹੋ ਗਏ ਆ। ਕੀ ਇਹਦਾ ਕੀ ਹੁਣ ਮੈਂ ਕਹਿੰਦਾ ਜੀ ਦਰਸ਼ਕਾਂ ਨੂੰ ਦੱਸ ਦਿੰਦੇ ਵੀ ਕਿੰਨੇ ਕੁ ਲੱਖ ਤੇ ਕਿੰਨੇ 1 ਡਾਲਰ 1 ਲੱਖ ਤੇ ਵੀ ਮੇਰੇ ਖਿਆਲ ਚ ਫੇਸਬੁੱਕ ਨਹੀਂ ਦੇ ਰਹੀ ਹੈ ਇਸ ਟਾਈਮ ਤੇ ਗੱਲ ਕਰ।
ਜੇ ਫੇਸਬੁੱਕ ਦੀ ਗੱਲ ਕਰੀਏ ਨਾ ਜੀ, ਜਿਹੜੇ ਵਿਊ ਤੇ ਹੈ ਉਹਦਾ ਕੋਈ ਨਿਰਧਾਰਤ ਪੈਸਾ ਨਹੀਂਗਾ ਬਈ ਜੇ ਤੁਹਾਨੂੰ 1 ਲੱਖ ਵਿਊ ਆ ਗਿਆ ਤੇ ਉਹਦੇ ਤੇ 1 ਡਾਲਰ ਹੀ ਆਉਣਾ, ਇਹ ਨਿਰਧਾਰਤ ਨਹੀਂਗਾ ਕੋਈ। ਕਿਸੇ ਨੂੰ 2 ਲੱਖ ਤੇ 1 ਡਾਲਰ ਵੀ ਆ ਸਕਦਾ, ਜਿਵੇਂ 1 ਡਾਲਰ 80 ਰੁਪਏ।
80 ਰੁਪਏ।
ਕੋਈ ਡਾਲਰ ਦੇ ਵਿੱਚੋਂ ਟੈਕਸ ਕੱਟਿਆ ਜਾਂਦਾ, 85 ਰੁਪਏ ਡਾਲਰ ਅੱਜ ਦੀ ਕੀਮਤ ਚੱਲ ਰਹੀ ਆ, ਉਹਦੇ ਵਿੱਚੋਂ ਕੋਈ ਟੈਕਸ ਕੱਟਿਆ ਜਾਂਦਾ, ਉਹਦੇ ਵਿੱਚ 80 ਰੁਪਏ, ਯਾਨੀ ਕਿ ਇੱਕ ਜਿਹੜਾ ਕੰਟੈਂਟਰ ਹੈ, ਜਿਹੜਾ ਪਾ ਰਿਹਾ ਕੰਟੈਂਟ, ਉਹਨੂੰ 80 ਰੁਪਏ ਬਣਦੇ ਆ 1 ਡਾਲਰ। ਤੇ ਵੀਡੀਓ ਚੱਲੂ ਪਹਿਲੀ ਲੱਖ ਵੀਡੀਓ ਵਿਊ ਆਉਣਾ।
ਲੱਖ, ਇੱਕ ਵੀਡੀਓ ਤੇ ਲੱਖ ਵਿਊ।
ਲੱਖ ਤੇ ਉਹਦੇ ਤੇ 1 ਡਾਲਰ ਆਉਣਾ, 80 ਰੁਪਏ।
80 ਰੁਪਏ।
ਸਿਰਫ 80 ਰੁਪਏ ਆਉਣੇ ਆ।
ਜੇ ਮਤਲਬ ਤੁਸੀਂ ਆਪਦੀ ਬਹੁਤ ਵਧੀਆ ਕਰਕੇ ਆਪ ਬੋਲ ਕੇ ਜੇ ਸਾਰਾ ਕੁਝ ਆਪ ਕਰਕੇ ਮੰਨ ਲਓ ਅੱਗੋਂ ਨਹੀਂ ਲਈ ਕਿਤੋਂ, ਜੇ ਕਰ ਲਓ ਤਾਂ ਵੱਧ ਤੋਂ ਵੱਧ 50,000 ਤੇ ਲਾ ਲਓ।
50,000।
40-50 ਹਜ਼ਾਰ ਤੇ ਡਾਲਰ ਆ ਜਾਊਗਾ ਜੇ ਤੁਹਾਡੀ ਹੈ ਤਾਂ। ਜੇ ਤੁਸੀਂ ਮੰਨ ਲਓ ਕੋਈ ਆਪਾਂ ਜਿਵੇਂ ਨਿਊਜ਼ ਦਾ ਕੰਮ ਕਰਦੇ ਆ, ਆਪਾਂ ਨੂੰ ਨਿਊਜ਼ ਦੀ ਤਾਂ ਇੱਕ ਦੂਜੇ ਤੋਂ ਲੈਣੀ ਪੈਂਦੀ ਹੈ ਪੂਰੇ ਪੰਜਾਬ ਚੋਂ, ਹਨਾ?
ਬਿਲਕੁਲ।
ਮੰਨ ਲਓ ਆਪਣੇ ਤੋਂ ਪਹਿਲਾਂ ਕਿਸੇ ਹੋਰ ਚੈਨਲ ਦਾ, ਆਪਾਂ ਨਾਂ ਨਹੀਂ ਲੈਂਦੇ, ਕਿਸੇ ਹੋਰ ਚੈਨਲ ਨੇ ਉਹ ਵੀਡੀਓ ਮੰਨ ਲਓ ਮੁੱਖ ਮੰਤਰੀ ਸਾਹਿਬ ਦੀਆਂ ਵੀਡੀਓ ਹੈ, ਸੋਸ਼ਲ ਮੀਡੀਆ ਤੇ ਆਉਂਦੀਆਂ।
ਜਿਹਨੇ ਫਸਟ ਪਾਤੀ, ਬਿਲਕੁਲ ਬਿਲਕੁਲ।
ਪਹਿਲਾਂ ਉਹਨਾਂ ਦੇ ਆਪਦੇ ਪਲੇਟਫਾਰਮ ਤੇ ਪਈ, ਉਸ ਤੋਂ ਬਾਅਦ ਵੱਖ-ਵੱਖ ਚੈਨਲਾਂ ਤੇ ਗਈ ਉਹ ਵੀਡੀਓ।
ਬਿਲਕੁਲ।
ਫਿਰ ਮੰਨ ਲਓ ਆਪਾਂ ਪਾਈ, 5-7 ਮਿੰਟ ਬਾਅਦ, 10 ਮਿੰਟ ਬਾਅਦ ਉਹ ਵੀਡੀਓ ਪਾਈ, ਉਹ ਪੈ ਕੇ ਘੁੰਮ ਕੇ ਜਦੋਂ ਨੂੰ ਆਪਣੇ ਕੋਲੇ ਆਈ, ਉਹ ਫੇਸਬੁੱਕ ਤਾਂ ਦੇਖ ਹੀ ਰਿਹਾ ਨਾ ਵੀ ਪਹਿਲੇ ਪਲੇਟਫਾਰਮਾਂ ਤੇ ਇੰਨਿਆਂ ਤੇ ਇਹ ਚਲੀ ਗਈ ਹੈ ਤੇ ਹੁਣ ਇਸ ਤੇ ਆਈ ਹੈ।
AI ਨੇ ਆਪਣੀ ਜਿਹੜੀ ਆਵਾਜ਼ ਹੁੰਦੀ ਹੈ ਨਾ, ਕੈਪਚਰ ਕਰ ਲੈਂਦੀ ਹੈ। ਉਹਨਾਂ ਕੋਲੇ ਆਵਾਜ਼ ਸਾਰੀ ਕੈਪਚਰ ਹੋ ਜਾਂਦੀ। ਜਿਹਨੇ ਪਹਿਲਾਂ ਵੀਡੀਓ ਪਾਤੀ ਨਾ, ਆਵਾਜ਼ ਸਾਰੀ ਕੈਪਚਰ ਹੋ ਜਾਣੀ ਹੈ। ਜਿਹੜਾ ਦੂਜਾ ਪਾਊਗਾ, ਤੀਜਾ ਪਾਊਗਾ, ਚੌਥਾ ਪਾਊਗਾ, ਪੰਜਵਾਂ ਪਾਊਗਾ, ਉਹਨਾਂ ਨੇ ਉਸ ਹਿਸਾਬ ਨਾਲ ਵਿਊ ਦੇ ਪੈਸੇ ਘਟਾਉਂਦੇ ਜਾਣਾ, ਘਟਾਉਂਦੇ ਜਾਣਾ। ਕਿਸੇ ਨੂੰ 2 ਲੱਖ ਤੇ ਦੇਤਾ, ਕਿਸੇ ਨੂੰ 3 ਲੱਖ ਤੇ ਦੇਤਾ। ਫਿਰ 6 ਕੁ ਮਹੀਨਿਆਂ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਵੀਡੀਓ ਸੇਮ ਪੈ ਰਹੀਆਂ ਸਾਰੇ ਪੇਜਾਂ ਤੇ, ਫਿਰ ਉਹ ਆਪਦੇ ਵੀਡੀਓ ਤੇ ਪ੍ਰਤੀਬੰਧ ਲਾਉਣੇ ਸ਼ੁਰੂ ਕਰ ਦਿੰਦੇ ਆ। ਕਿਸੇ ਨਾਲ ਗਾਈਡਲਾਈਨ, ਵੱਖੋ ਵੱਖਰੀਆਂ ਗਾਈਡਲਾਈਨ ਸ਼ੁਰੂ ਕਰ ਦਿੰਦੇ ਆ, ਪੇਜ ਨੂੰ ਬੰਦ ਕਰਨਾ ਸ਼ੁਰੂ ਕਰ ਦਿੰਦੇ ਆ।
ਰੀਚ ਡਾਊਨ ਕਰਨਾ।
ਰੀਚ ਡਾਊਨ ਕਰਨਾ ਸ਼ੁਰੂ ਕਰ ਦਿੰਦੇ ਆ। ਜੇ ਕੋਈ ਆਪਦੀ ਵੀਡੀਓ, ਜਿਵੇਂ ਕਈ ਜਿਹੜੇ ਇਨਫਲੂਐਂਸਰ ਪਾਉਂਦੇ ਆ, ਜਿਵੇਂ ਤਿੰਨ ਚਾਰ ਆਪਾਂ ਨਾਂ ਲਏ ਆ, ਇਹ ਪਾਉਂਦੇ ਆ, ਇਹ ਆਪਦੀ ਰੀਲ ਬਣਾ ਕੇ ਪਾ ਦਿੰਦੇ ਆ ਤੇ ਮੈਨੂੰ ਲੱਗਦਾ ਮਿਲੀਅਨ ਤੇ ਵੱਧ ਤੋਂ ਵੱਧ ਵੀ ਖਿੱਚ ਧੂਹ ਕੇ 10-15 ਡਾਲਰ ਤੋਂ ਵੱਧ ਨਹੀਂ ਆਉਂਦੇ। ਮਿਲੀਅਨ ਦਾ ਮਤਲਬ 10 ਲੱਖ ਵੀਡੀਓ ਚੱਲੂਗੀ ਤਾਂ 10-15 ਡਾਲਰ ਆਉਂਦੇ ਆ। ਸਿਰਫ ਇਹ ਜੇ ਮਹੀਨੇ ਦੇ ਵਿੱਚ ਕਹੀਏ ਤਾਂ 4-5, 300, 400 ਡਾਲਰ, 400 ਡਾਲਰ 32,000 ਰੁਪਏ ਪਿੱਛੇ, 1000 ਕੁ ਰੁਪਈਆ ਰੋਜ਼ ਦਾ ਬਣਦਾ। 32-32 ਹਜ਼ਾਰ ਰੁਪਏ ਪਿੱਛੇ ਇਹ ਇੰਨਾ।
ਦਿਹਾੜੀਆਂ ਨਾਲੋਂ ਤਾਂ 32,000 ਵੀ ਠੀਕ ਹੈ ਫਿਰ।
ਉਹ ਫਿਰ ਉਹੀ ਹੈ ਨਾ, ਇਹਨਾਂ ਨੂੰ ਕੁਝ ਤਿੰਨ ਚਾਰ ਪ੍ਰਮੋਸ਼ਨਾਂ ਆ ਗਈਆਂ, 30-32 ਹਜ਼ਾਰ ਰੁਪਈਆ ਦੇ ਫੇਸਬੁੱਕ, YouTube ਨੇ ਦੇਤਾ, ਇੰਸਟਾਗ੍ਰਾਮ ਤੇ ਦਿੰਦਾ ਹੀ ਕੋਈ ਨਹੀਂਗਾ, ਉਧਰੋਂ ਆ ਗਿਆ। ਇਹਨਾਂ ਨੂੰ ਐਂ ਆ ਬਈ ਬਾਕੀ ਦਿਹਾੜੀਆਂ ਲਾਉਣ ਨਾਲੋਂ, ਧੁੱਪੇ ਕੰਮ ਕਰਨ ਨਾਲੋਂ ਤਾਂ ਵਧੀਆ ਕੰਮ ਹੈ। ਤੇ ਫਿਰ ਇਹ ਪਹਿਲਾਂ ਤਾਂ ਚੱਲਦੇ ਆ ਸਹੀ, ਫਿਰ ਉਸ ਤੋਂ ਬਾਅਦ ਚੱਲਦੇ ਉਹ ਇਹਨਾਂ ਨੇ ਕੰਮ ਸ਼ੁਰੂ ਕਰ ਲੈਂਦੇ ਆ। ਕੱਲ੍ਹ ਮੈਂ ਇੱਕ ਨਾ ਵੀਡੀਓ ਇਹਦੇ ਵਿੱਚ ਬਾਅਦ ਚੋਂ ਗੱਲ ਕਰਦਾ ਪੂਰੀ। ਕੱਲ੍ਹ ਇੱਕ ਮੈਂ ਵੀਡੀਓ ਦੇਖ ਰਿਹਾ ਸੀਗਾ ਇਨਫਲੂਐਂਸਰ ਦੀ ਕਿਸੇ ਦੀ, ਉਹ ਗੱਲ ਕਰ ਰਹੀ ਸੀ, ਕਹਿੰਦੀ ਬਈ ਮੈਂ ਪਹਿਲਾਂ ਵੀਡੀਓ ਪਾਉਂਦੀ ਸੀ ਵਧੀਆ, ਚੰਗੀਆਂ ਵੀਡੀਓ ਪਾਉਂਦੇ ਸੀਗੇ, ਸਾਨੂੰ ਵਿਊ ਹੁੰਦਾ ਸੀ 1000 ਤੋਂ 1500 ਵਿਊ ਵੱਧ ਤੋਂ ਵੱਧ ਹੁੰਦਾ ਸੀਗਾ ਤੇ ਸਾਡਾ ਖਰਚਾ ਵੀ ਪੂਰਾ ਨਹੀਂ ਹੁੰਦਾ ਸੀ ਉਹ ਵੀਡੀਓ ਤੇ। ਫਿਰ ਅਸੀਂ ਸ਼ੁਰੂ ਕੀਤਾ ਵੀ ਡਬਲ ਮੀਨਿੰਗ ਗੱਲਾਂ, ਵੀ ਡਬਲ ਮੀਨਿੰਗ ਗੱਲਾਂ ਕਰਦੇ ਆ। ਤੇ ਉਹ ਲੋਕਾਂ ਨੇ ਜਦੋਂ ਪਹਿਲੀ ਵੀਡੀਓ ਪਾਈ, ਉਹ ਲੱਖ ਤੇ ਗਈ, 2 ਲੱਖ ਤੇ ਗਈ, 3 ਲੱਖ ਤੇ ਗਈ। ਐਂ ਹੀ ਇੱਕ ਕੈਨੇਡਾ ਰਹਿੰਦੀ ਆ ਕੁੜੀ ਆ, ਉਹ ਵੀ ਇਨਫਲੂਐਂਸਰ ਆ, ਉਹ ਵੀ ਵੀਡੀਓ ਪਾਉਂਦੀ ਆ। ਉਹ ਕਹਿੰਦੀ ਮੈਂ ਪਹਿਲਾਂ ਇੱਕ ਗਾਣੇ 'ਚ ਕੰਮ ਕੀਤਾ, ਉਹਦੇ 'ਚ 6 ਲੱਖ ਫੋਲੋਵਰ ਮੈਨੂੰ ਵਿਊ ਆਇਆ। ਜੋ ਚੰਗਾ ਗਾਣਾ ਕੀਤਾ ਵਧੀਆ, ਉਹ ਤੇ 5 ਤੋਂ 6 ਲੱਖ ਵਿਊ ਆਇਆ। ਜਦੋਂ ਮੈਂ ਇੱਕ ਉਹਦੇ 'ਚ ਸਾਡਾ ਪੈਸੇ ਵੀ ਨਹੀਂ ਸਾਡੇ ਪੂਰੇ ਹੋਏ। ਉਸ ਤੋਂ ਬਾਅਦ ਅਸੀਂ ਡਬਲ ਮੀਨਿੰਗ ਵਾਲਾ ਜਿਵੇਂ ਗਾਣਾ ਤੇ ਕੋਈ ਉਹਨੇ ਆਂਹਦੇ ਆ ਅਸ਼ਲੀਲਤਾ ਭਰਿਆ ਗਾਣਾ ਕੱਢਿਆ, ਉਹ ਕਹਿੰਦੀ ਮੇਰਾ 10 ਮਿਲੀਅਨ ਗਾਣਾ ਚੱਲਿਆ। 6 ਲੱਖ ਤੇ 60 ਲੱਖ, ਫਰਕ ਤਾਂ ਹੈਗਾ ਹੀ ਹੈ ਨਾ।
ਨਹੀਂ, ਮੈਂ ਲੋਕ ਵੀ ਵੇਖਣਾ ਪਸੰਦ ਕਰਦੇ ਆ ਨਾ, ਹਾਂ, ਧੂਹ ਤੇ ਟੂਏ ਜਿੱਧਰ ਨੂੰ ਮਰਜ਼ੀ ਭਜਾਈ
ਬਿਲਕੁਲ, ਉਹਨਾਂ ਦੀ ਗੱਲ ਇਹੀ ਆ, ਉਹ ਕਹਿੰਦੇ ਅਸੀਂ ਬਣਾ ਕੇ ਵੀਡੀਓ ਪਾਤੀ, ਹੁਣ ਆਪਣੀ ਆ, ਆਪਾਂ ਵੀਡੀਓ ਚੱਕ ਕੇ ਇਹ ਫੇਸਬੁੱਕ ਜਾਂ YouTube ਤੇ ਪਾ ਦੇਣੀ ਆ। ਇਹਦਾ ਟੇਸਟ ਆ ਨਾ ਲੋਕਾਂ ਦਾ, ਵੇਖਣੀ ਆ ਕਿ ਨਹੀਂ ਵੇਖਣੀ। ਜੇ ਵੇਖਣੀ ਆ, ਜੇ ਅਸੀਂ ਚੰਗਾ ਕੰਟੈਂਟ ਬਣਾਉਂਦੇ ਆ, ਤੁਹਾਨੂੰ ਕੋਈ ਜਾਣਕਾਰੀ ਦੇ ਰਹੇ ਆ, ਇਹਨੂੰ ਕੋਈ ਪਸੰਦ ਨਹੀਂ ਕਰਦਾਗਾ। ਅਗਲਾ ਕਹਿੰਦਾ ਅਸੀਂ ਕਰਨੀ ਆ ਜਾਣਕਾਰੀ।
ਚਲੋ ਗੱਲ ਇਹ ਹੁੰਦੀ ਨਾ, ਚੈਨਲ ਦਾ ਤਾਂ ਕੰਮ ਹੈ ਵੀ ਅੱਜ ਨਹੀਂ ਕੱਲ੍ਹ, ਪਰਸੋਂ, ਚੌਥੇ ਹਫ਼ਤੇ ਨੂੰ, ਮਹੀਨੇ ਨੂੰ, ਕਿਤੇ ਤਾਂ ਵੀਡੀਓ ਨਿਕਲਣੀ ਆ। ਪਰ ਜੇ ਤੁਸੀਂ ਜਮਾਂ ਹੀ ਇਸ ਪਾਸੇ ਤੁਰ ਪਓ ਵੀ ਆਪਾਂ ਤਾਂ ਯਾਰ ਬਣਾਉਣਾ ਹੀ ਗਲਤ ਹੈ, ਡਬਲ ਮੀਨਿੰਗ ਦੀ ਗੱਲਾਂ।
ਕਿੰਨਾ ਟਾਈਮ
ਉਹ ਹੁਣ ਕੀ ਹਾਲ ਹੋਇਆ ਕਿ 7 ਲੱਖ ਫੋਲੋਵਰ ਹੈ ਕੁੜੀ ਦੀ, ਉਹ ਕਹਿਣਾ ਨਹੀਂ ਚਾਹੀਦਾ, ਕਹਿੰਦੇ ਹੁੰਦੇ ਵੀ ਮੌਤ ਤੇ ਕਿਸੇ ਤੇ ਖੁਸ਼ੀ ਨਹੀਂ ਮਨਾਉਣੀ ਚਾਹੀਦੀ। ਪਰ 4 ਲੱਖ ਦੇ ਮਗਰ ਚਾਰ ਬੰਦੇ ਸਸਕਾਰ ਤੇ ਖੜੇ।
ਹਾਂ, ਉਹ ਮੌਕਾ ਪਰਿਵਾਰਕ ਜੀ ਖੜੇ ਕਰ ਐਂਬੂਲੈਂਸ ਨਹੀਂ ਮਿਲੀ ਜੀ, ਕਹਿੰਦੇ ਐਂਬੂਲੈਂਸ ਨਹੀਂ ਦਿੱਤੀ ਗਈ ਡੈੱਡ ਬੋਡੀ ਲਿਜਾਣ ਵਾਸਤੇ।
ਹਨਾ, ਚਾਰ ਬੰਦੇ। ਇਹੋ ਜਿਹੇ ਫੋਲੋਵਰ ਕਰਨੇ ਵੀ ਕੀ ਹੈ?
ਬਿਲਕੁਲ, ਉਹ ਉਹੀ ਗੱਲ ਆ ਨਾ, ਕਹਿੰਦੇ ਜਿਹੜੇ ਰੀਅਲ ਲਾਈਫ ਤੇ ਰੀਅਲ ਲਾਈਫ, ਬਹੁਤ ਡਿਫਰੈਂਸ ਹੈ।
ਹਾਂ, ਫਰਕ ਬਹੁਤ।
ਜੇ ਤੁਹਾਨੂੰ ਲੱਗਦਾ ਨਾ ਅੱਜ ਮੇਰਾ ਫੋਲੋਵਰ 2 ਲੱਖ ਹੈ ਤੇ 2 ਲੱਖ ਦੇ ਵਿੱਚੋਂ, ਫੋਲੋਵਰ ਦੇ ਵਿੱਚੋਂ ਮੇਰੇ ਨਾਲ 2 ਲੱਖ ਬੰਦਾ ਖੜਾ ਜਾਂ 50,000 ਖੜੇ, ਉਹ ਨਹੀਂ ਕੋਈ ਖੜਾ। ਉਹਦੇ ਵਿੱਚੋਂ ਤੁਹਾਡੇ ਨਾਲ ਬੰਦੇ, ਤੁਹਾਡੇ ਜਿਹੜੇ ਜਾਣ ਪਛਾਣ ਦੇ ਬੰਦੇ ਆ, ਜਿਨ੍ਹਾਂ ਨਾਲ ਤੁਸੀਂ ਰੋਜ਼ ਵਿਚਰਦੇ ਆ। ਆਹ ਜਿਹੜਾ ਫੇਸਬੁੱਕ ਦੀ ਲਾਈਫ ਹੈ, YouTube ਦੀ ਲਾਈਫ ਹੈ, ਇਹਨਾਂ ਨਾਲ ਬੰਦੇ ਨਹੀਂ ਕੋਈ ਖੜਨਗੇ ਤੁਹਾਡੇ ਨਾਲ।